ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਕੱਲ ਮੈਂ ਆਪਣੇ ਆਈਡੀਏ ਨਾਲ ਇੱਕ ਚੀਜ਼ ਬਣਾਈ ਸੀ ਤੇ ਸੋਚਿਆ ਕਿ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕੀਤੀ ਜਾਏ। ਸਾਡੇ ਘਰ ਕੁਝ ਗੈਸਟ ਆਏ ਕੱਲ ਤੇ ਉਹਨਾਂ ਦੇ ਬੱਚੇ ਕਹਿੰਦੇ ਵੀ ਸਾਨੂੰ ਗੋਲ ਸਰਾਣਾ ਚਾਹੀਦਾ, ਜਿਹਨੂੰ ਕਿ ਆਪਾਂ bolster ਵੀ ਕਹਿੰਦੇ ਆ, ਤੇ ਘਰ ਵਿੱਚ ਹੈ ਨਹੀਂ ਸੀ। ਮੈਨੂੰ ਥੋੜੀ ਟੈਨਸ਼ਨ ਹੋ ਗਈ ਕਿ ਕੀ ਕਰਾਂ, ਪਰ ਮੈਂ ਇੱਕ ਆਈਡੀਆ ਲਗਾਇਆ ਤੇ ਘਰ ਦੀਆਂ ਚੀਜ਼ਾਂ ਨਾਲ ਹੀ ਮੈਂ ਇੱਕ ਵਧੀਆ bolster ਤਿਆਰ ਕਰ ਲਿਆ। ਸਭ ਤੋਂ ਪਹਿਲਾਂ ਮੈਂ ਘਰ ਵਿੱਚ ਇੱਕ ਪਈ ਹੋਈ ਜਿਹੜੀ ਸਰਦੀਆਂ ਦੀ ਚਾਦਰ ਹੁੰਦੀ ਆ, ਉਹਨੂੰ ਲਈ ਤੇ ਆਪਾਂ ਉਹਨੂੰ ਇੱਕ ਵਾਰ ਇਸ ਤਰ੍ਹਾਂ ਫੋਲਡ ਕਰ ਲਿਆ। ਚਾਦਰ ਨੂੰ ਮੈਂ ਇਸ ਤਰ੍ਹਾਂ ਫੋਲਡ ਕਰ ਲਿਆ ਤੇ ਹੁਣ ਆਪਾਂ ਇਸ ਨੂੰ ਗੋਲ-ਗੋਲ ਫੋਲਡ ਕਰ ਲਵਾਂਗੇ, ਜਿਸ ਤਰ੍ਹਾਂ ਕਿ ਆਪਾਂ ਗੋਲ ਸਰਾਣਾ ਬਣਾਈਏ। ਇਸ ਤਰੀਕੇ ਨਾਲ ਆਪਾਂ ਇਸ ਨੂੰ ਫੋਲਡ ਕਰਾਂਗੇ। ਇਸ ਤਰ੍ਹਾਂ ਦੇਖੋ, ਸਾਰੀ ਚਾਦਰ ਨੂੰ ਮੈਂ ਫੋਲਡ ਕਰ ਲਿਆ ਤੇ ਹੁਣ ਬਿਲਕੁਲ ਦੇਖੋ ਜਿਵੇਂ ਗੋਲ ਸਰਾਣਾ ਹੁੰਦਾ, ਇਸ ਤਰ੍ਹਾਂ ਹੀ ਬਣ ਗਿਆ। ਤੇ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਰੱਖਣਾ, ਆਪਾਂ ਇਸ ਵਾਸਤੇ ਕਵਰ ਵੀ ਤਿਆਰ ਕਰਾਂਗੇ ਤੇ ਇਸ ਦੇ ਲਈ ਘਰ ਵਿੱਚ ਹੀ ਪਈ ਹੋਈ ਇੱਕ ਚੁੰਨੀ ਮੈਂ ਯੂਜ਼ ਕਰਾਂਗੀ। ਇੱਕ ਪੁਰਾਣੀ ਚੁੰਨੀ ਨੂੰ ਦੇਖੋ ਮੈਂ ਬੈੱਡ ਤੇ ਇਸ ਤਰ੍ਹਾਂ ਵਿਛਾ ਲਿਆ ਤੇ ਆਪਾਂ ਉਸ ਦੇ ਸੈਂਟਰ ਦੇ ਵਿੱਚ ਇਸ ਨੂੰ ਰੱਖ ਲਵਾਂਗੇ ਤੇ ਹੁਣ ਆਪਾਂ ਚੁੰਨੀ ਨੂੰ ਇਸ ਦੇ ਨਾਲ ਹੀ ਕਵਰ ਕਰਾਂਗੇ। ਚੁੰਨੀ ਨਾਲ ਦੇਖੋ ਤੁਸੀਂ, ਮੈਂ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲਿਆ ਤੇ ਕਿੰਨਾ ਵਧੀਆ ਡਿਜ਼ਾਈਨ ਲੱਗ ਰਿਹਾ ਹੈ। ਤੇ ਜਿਹੜੇ ਹੁਣ ਇਹਦੇ ਸਾਈਡ ਨੇ, ਆਪਾਂ ਦੋ ਰਬੜ ਬੈਂਡ ਲੈ ਕੇ ਉਹਨਾਂ ਦੇ ਨਾਲ ਆਪਾਂ ਨੂੰ ਇੱਕ ਫੁੱਲ ਦੀ ਤਰ੍ਹਾਂ ਇਹ ਬਣ ਜਾਏਗਾ, ਉਸ ਵਿੱਚ ਆਪਾਂ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਰਬੜ ਬੈਂਡ ਪਾ ਦੇਵਾਂਗੇ ਤੇ ਬਹੁਤ ਵਧੀਆ ਇੱਕ ਫੁੱਲ ਦੀ ਤਰ੍ਹਾਂ ਬਣ ਜਾਏਗਾ ਤੇ ਦੇਖਣ 'ਚ ਬਹੁਤ ਹੀ ਵਧੀਆ ਲੱਗੇਗਾ। ਦੇਖੋ ਕਿੰਨਾ ਵਧੀਆ ਗੋਲ ਸਰਾਣਾ ਤਿਆਰ ਹੋ ਗਿਆ ਤੇ ਕੋਈ ਨਹੀਂ ਕਹਿ ਸਕਦਾ ਕਿ ਆਪਾਂ ਘਰ ਦੀਆਂ ਚੀਜ਼ਾਂ ਨਾਲ ਇਹਨੂੰ ਇੰਸਟੈਂਟ ਤਿਆਰ ਕੀਤਾ। ਦੇਖਣ 'ਚ ਬਹੁਤ ਹੀ ਵਧੀਆ ਲੱਗ ਰਿਹਾ ਤੇ ਬੱਚੇ ਵੀ ਬਹੁਤ ਖੁਸ਼ ਹੋ ਗਏ ਇਸ ਨੂੰ ਦੇਖ ਕੇ। ਦੇਖੋ ਬੈੱਡ ਤੇ ਪਿਆ ਹੋਇਆ ਇਹ bolster ਕਿੰਨਾ ਵਧੀਆ ਲੱਗ ਰਿਹਾ। ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਹੋਵੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰੋ। Thank you.